ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੱਕ ਰੋਹੀ ਵਾਲਾ, ਇਹ ਪਿੰਡ ਜਲਾਲਾਬਾਦ ਤਹਿਸੀਲ ਤੇ ਫਾਜ਼ਿਲਕਾ ਜ਼ਿਲ੍ਹੇ ਦਾ ਹੈ। ਮੁਕਤਸਰ ਤੋਂ ਜਦੋਂ ਜਲਾਲਾਬਾਦ ਵੱਲ ਨੂੰ ਜਾਂਦੇ ਆ ਦੋਸਤੋ ਤਾਂ ਨਹਿਰਾਂ ਆਉਂਦੀਆਂ ਤੇ ਉੱਥੋਂ ਸੜਕ ਜਿਹੜੀ ਮੇਨ ਰੋਡ ਹੀ ਹੈ ਉਹ ਇਧਰ ਚੱਕ ਰੋਹੀ ਵਾਲੇ ਵੱਲ ਨੂੰ ਆ ਜਾਂਦੀ ਹੈ। ਜਿੱਥੇ ਵੀਡੀਓ ਬਣਾ ਰਹੇ ਆ ਦੋਸਤੋ, ਇਸ ਘਰ ਦੇ ਵਿੱਚ ਬਾਈ ਹੋਰਿਆਂ ਦਾ ਇੱਕ ਡੇਅਰੀ ਫਾਰਮ ਵੀ ਹੈ। ਸਾਹਮਣੇ ਤੁਸੀਂ ਵੱਛੀਆਂ ਦੇਖ ਲਓ, ਵਿੱਚੋਂ ਕੁਝ ਨਗ ਗੱਭਣ ਚੈੱਕ ਪਾਸ ਹੈ ਤੇ ਬਾਕੀ ਨਾਲ ਹੀਫਰ ਵੀ ਹੈ। ਪਰ ਨਾਲ ਤੁਹਾਨੂੰ ਇਹਨਾਂ ਦਾ ਫਾਰਮ ਵੀ ਦਿਖਾ ਦਿੰਦੇ ਹਾਂ ਕਿਉਂਕਿ ਲਾਰਜ ਸਕੇਲ ਉੱਤੇ ਬਾਈ ਹੋਰਾਂ ਨੇ ਫਾਰਮ ਦੀ ਸ਼ੁਰੂਆਤ ਕੀਤੀ ਹੈ। ਪਹਿਲਾਂ ਵੀ ਵੀਡੀਓ ਪਾਈ, ਫੋਟੋ ਪਾਈਆਂ ਸੀ ਦੋ ਵਾਰ ਜਦੋਂ ਇਹਨਾਂ ਨੇ ਹੀਫਰ ਕੁਛ ਵੇਚੀਆਂ ਸੀ ਤੇ ਉਦੋਂ ਬਾਅਦ ਚ ਤੋਕੜ ਗੱਭਣ ਗਾਵਾਂ ਕੁਛ ਸੇਲ ਕੀਤੀਆਂ ਸੀ। ਆਓ ਇਹਨਾਂ ਵਹਿੜਾਂ ਦੀ ਡਿਟੇਲ ਜਾਣਨ ਤੋਂ ਪਹਿਲਾਂ ਤੁਹਾਨੂੰ ਇਸ ਜਿਹੜਾ ਇਹਨਾਂ ਦਾ ਫਾਰਮ ਦੀ ਸ਼ੁਰੂਆਤ ਹੋਈ ਹੈ ਉਹਦਾ ਇੱਕ ਝਲਕ ਜ਼ਰੂਰ ਤੁਹਾਨੂੰ ਮਰਾ ਦਿੰਦੇ ਹਾਂ। ਸੋ ਦੋਸਤੋ, ਇਹ ਬਾਈ ਹੋਰਿਆਂ ਦਾ ਫਾਰਮ ਹੈ ਇੱਥੇ ਜਿਹੜਾ ਇਹ ਤਿਆਰ ਕਰ ਰਹੇ ਅੱਗੇ, ਮਤਲਬ ਡਿਵੈਲਪ ਕਰ ਰਹੇ ਆ, ਅੰਡਰ ਪ੍ਰੋਸੈਸ ਹੀ ਆ ਹਜੇ ਕਿਉਂਕਿ ਪੈਖੋ ਵਗੈਰਾ ਨੈਸਲੇ ਦਾ ਆਇਆ ਹੋਇਆ ਇਹਨਾਂ ਕੋਲ, ਉਹ ਫਿਟਿੰਗ ਉਹਦੀ ਇੰਸਟਾਲ ਉਹ ਕਰ ਰਹੇ ਆ ਬਾਈ ਹੋਰੀ। ਤੇ ਇਹ ਗਾਵਾਂ ਦਾ ਇੱਕ ਫਾਰਮ ਹੈ। ਤੋ ਤੁਸੀਂ ਇੱਥੋਂ ਵਹਿੜਾਂ ਦੇਖ ਲਓ। ਇਹ ਤੁਹਾਨੂੰ ਵੈਸੇ ਦਿਖਾ ਰਹੇ ਆ ਕਿਉਂਕਿ ਕੁਛ ਵੱਛੀਆਂ ਬਾਈ ਹੋਰੀ ਦੱਸਦੇ ਆ ਵੀ ਇੱਥੋਂ ਫਾਰਮ ਦੇ ਵਿੱਚੋਂ ਇਹਨਾਂ ਨੇ ਵੇਚਣੀਆਂ। ਸੋ ਆਪਾਂ ਬਾਕੀ ਵਹਿੜਾਂ ਬਾਰੇ ਗੱਲਬਾਤ ਮੇਨ ਕਰਨੀ ਹੈ। ਗਾਵਾਂ ਜਾਂ ਇਹ ਫਾਰਮ ਤੁਹਾਨੂੰ ਸਿਰਫ ਇਸ ਕਰਕੇ ਦਿਖਾਇਆ ਵੀ ਇਹਨਾਂ ਦਾ ਲਾਰਜ ਫਾਰਮ ਹੈ। ਇੱਥੋਂ ਆਪਾਂ ਫੋਟੋ ਪਾਈ ਸੀ ਉਦੋਂ ਵੱਛੀਆਂ ਬਾਈ ਹੋਰਾਂ ਨੇ ਵੇਚੀਆਂ, ਉਦੋਂ ਬਾਅਦ ਚ ਤੋਕੜ ਗੱਭਣ ਗਾਵਾਂ ਕੁਛ ਘਟਾਈਆਂ ਸੀ। ਆਓ ਹੁਣ ਆਪਾਂ ਉਹਨਾਂ ਵਹਿੜਾਂ ਬਾਰੇ ਜਾਣਕਾਰੀ ਲਈਏ ਜਿਹੜੀਆਂ ਵਿਕਰੀ ਵਾਸਤੇ ਹੈ। ਇੱਕ ਵਾਰ ਇਧਰਲੇ ਪਾਸੇ ਕੈਮਰਾ ਮਾਰਦੇ ਆ, ਜਿਹੜੀਆਂ ਫਾਰਮ ਦੇ ਵਿੱਚ ਕੁਛ ਵੱਛੀਆਂ ਹੋਰ ਬਾਈ ਹੋਰਾਂ ਕੋਲ ਰੱਖੀਆਂ ਹੋਈਆਂ ਉਹ ਵੀ ਤੁਸੀਂ ਦੇਖ ਲਓ। ਸੋ ਇਹ ਇਹਨਾਂ ਦਾ ਫਾਰਮ ਤੇ ਫਾਰਮ ਦੀ ਬਰੀਡ ਜਿਹੜੀ ਹੈ ਉਹ ਇੱਥੇ ਹਜੇ ਇਹ ਬਾਈ ਹੋਰਾਂ ਦੀ ਸ਼ੁਰੂਆਤ ਹੈ, ਟਾਈਮ ਲੱਗਣਾ ਹੈ, ਹੌਲੀ ਹੌਲੀ ਇਹਦੇ ਚ ਨਸਲ ਸੁਧਾਰ ਵੀ ਹੋਣੀ ਹੈ ਤੇ ਦੁੱਧ ਵੀ ਆਹ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਵੀ ਹੌਲੀ ਹੌਲੀ ਵੱਧਦੀ ਜਾਣੀ ਹੈ ਕਿਉਂਕਿ ਇਹਨਾਂ ਦੀ ਗਰੋਥ ਸੁੱਖ ਨਾਲ ਕਾਫੀ ਹੁੰਦੀ ਹੈ। ਆਓ ਡਿਟੇਲ ਪੁੱਛੀਏ। ਇਹ ਸਿਰਫ ਸ਼ੌਂਕ ਜਿਹਾ ਪੂਰਾ ਕੀਤਾ, ਜਿਹੜੇ ਵੀਰ ਵੱਡਾ ਫਾਰਮ ਲਾਰਜ ਫਾਰਮ ਦੇਖਣਾ ਚਾਹੁੰਦੇ ਆ ਤਾਂ ਇੱਥੇ ਇਹ ਬਾਈ ਹੋਰਾਂ ਦਾ ਆਪਦਾ ਖੁਦ ਦਾ ਇੱਕ ਲਾਰਜ ਫਾਰਮ ਵੀ ਹੈ। ਪਰਲੇ ਪਾਸੇ ਆਪਾਂ ਜਿਹੜਾ ਸਾਹਮਣੇ ਬਰਾਂਡੇ ਦੇ ਵਿੱਚ ਹੁਣ ਚੱਲਾਂਗੇ, ਇਸ ਜਗ੍ਹਾ ਦੇ ਉੱਤੇ ਜਿਹੜਾ ਬਰਾਂਡਾ ਇੱਥੇ ਬਾਈ ਹੋਰਾਂ ਦੀਆਂ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਆਓ ਜਾਣਕਾਰੀ ਲਈਏ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀ।
ਸਤਿ ਸ਼੍ਰੀ ਅਕਾਲ ਜੀ। ਅਹ ਮੇਰਾ ਨਾਮ ਫੌਜੀ ਵਿਰਕ ਹੈ ਜੀ, ਪਿੰਡ ਚੱਕ ਰੋਹੀ ਵਾਲਾ ਜੀ।
ਠੀਕ ਹੈ। ਅੱਛਾ ਬਾਈ, ਕਿੰਨਾ ਚਿਰ ਹੋ ਗਿਆ ਫਾਰਮ ਦੀ ਸ਼ੁਰੂਆਤ ਕੀਤੀ?
ਅਹ ਬਾਈ ਜੀ ਆਪਣੇ ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ। ਠੀਕ ਹੈ।
ਹਾਂਜੀ ਹਾਂਜੀ।
ਹਜੇ ਤਾਂ ਫਿਰ ਖਰੀਦੀਆਂ ਹੋਈਆਂ ਗਾਵਾਂ ਮਗਰ ਵੱਛੀਆਂ ਜਿਹੜੀਆਂ ਆਪਦੀਆਂ ਹੋਮ ਬਰੀਡ ਆ ਰਹੀ ਹੋਣੀ ਹੈ ਨਾ।
ਪਹਿਲਾਂ ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਇਹ ਦੁੱਧ ਕਿਹਨੂੰ ਪਾ ਰਹੇ ਹੋ ਉੱਥੇ?
ਦੁੱਧ ਅਸੀਂ ਨੈਸਲੇ ਨੂੰ ਪਾ ਰਹੇ ਹਾਂ ਜੀ।
ਨੈਸਲੇ ਨੂੰ ਪਾ ਰਹੇ ਹੋ।
ਹਾਂਜੀ ਹਾਂਜੀ।
ਮੈਂ ਦੇਖਿਆ ਵੀ ਅੰਦਰ ਜਨਰੇਟਰ ਤੇ ਉਹ ਪੈਖੋ ਸਿਸਟਮ ਆਇਆ ਪਿਆ, ਉਹ ਫਿਰ ਫਿੱਟ ਕਰ ਰਹੇ ਹੁਣ ਆਉਣ ਵਾਲੇ ਟਾਈਮ।
ਹਾਂਜੀ, ਪੈਕੋ ਤੇ ਜਨਰੇਟਰ ਵਗੈਰਾ ਆਇਆ ਪਿਆ ਤੇ ਐਸਪੀ ਕਨੈਕਸ਼ਨ ਅਪਲਾਈ ਕੀਤਾ ਹੋਇਆ ਸੀ ਤੇ ਬਸ ਉਹ ਹੁਣ ਜਲਦ ਲੱਗ ਜਾਏਗਾ ਤੇ ਉਸ ਤੋਂ ਬਾਅਦ ਫਿਰ ਸਾਡਾ ਪੈਕੋ ਵੀ ਲੱਗ ਜੂਗਾ ਜੀ ਨਾਲ ਦੀ ਨਾਲ।
ਠੀਕ ਹੈ। ਅੱਛਾ ਠੀਕ ਹੈ, ਠੀਕ ਹੈ। ਇਹਨੂੰ ਫਿਰ ਫਾਰਮ ਨੂੰ ਹੌਲੀ ਹੌਲੀ ਵਧਾਉਣ ਦਾ ਇਰਾਦਾ ਹੈ।
ਹਾਂਜੀ, ਫਾਰਮ ਅਸੀਂ ਹੌਲੀ ਹੌਲੀ ਅੱਗੇ ਵਧਾ ਰਹੇ ਹਾਂ ਜੀ, ਕਿਉਂਕਿ ਇਹਨਾਂ ਸਾਰੀਆਂ ਆਪਣੀਆਂ ਗਾਵਾਂ ਨੂੰ ਸੈਕਸਡ ਸੀਮਨ ਲੱਗੇ ਹੋਏ ਨੇ ਜੀ।
ਅੱਛਾ ਅੱਛਾ, ਸੈਕਸਰ ਸੀਮਨ ਲਾਉਣੇ, ਠੀਕ ਹੈ।
ਹਾਂਜੀ ਹਾਂਜੀ। ਤੇ
ਅੱਛਾ, ਇੱਕ ਗੱਲ ਦੱਸੋ ਜੀ, ਜਿਵੇਂ ਫਾਰਮ ਦੀ ਸ਼ੁਰੂਆਤ ਹੈ ਤੇ ਵੱਛੀਆਂ ਤੁਸੀਂ ਪਹਿਲੇ ਸਾਲਾਂ 'ਚ ਹੀ ਵੇਚਣੀਆਂ ਸ਼ੁਰੂ ਕਰਤੀਆਂ, ਗਿਣਤੀ ਜ਼ਿਆਦਾ ਹੋ ਰਹੀ ਹੈ, ਕੀ ਚੱਕਰ ਹੈ?
ਇੱਦਾਂ ਹੈ ਜੀ, ਫਾਰਮ ਦੇ ਵਿੱਚ ਥੋੜਾ ਰਸ਼ ਜ਼ਿਆਦਾ ਹੋ ਗਿਆ ਜੀ ਤੇ ਗਾਂ ਵੀ ਸੈਕਸਡ ਸੀਮਨ ਲੱਗੇ ਹੋਏ ਨੇ, ਤੇ ਇਸ ਕਰਕੇ ਸਾਡਾ ਇਰਾਦਾ ਵੀ ਹੌਲੀ ਹੌਲੀ ਇਹਨਾਂ ਨੂੰ ਜਿਹੜੇ ਕੱਢ ਦਿੰਦੇ।
ਅੱਛਾ, ਠੀਕ ਹੈ, ਠੀਕ ਹੈ, ਮਤਲਬ ਬਰੀਡ ਤੇ ਕੰਮ ਕਰਦੇ ਜਾਵਾਂਗੇ, ਰਸ਼ ਘਟਾਉਣ ਵਾਸਤੇ ਫਿਰ ਕੁਛ ਵਹਿੜਾਂ ਵਿੱਚੋਂ ਸੇਲ ਕਰਦੇ।
ਹਾਂਜੀ ਹਾਂਜੀ, ਰਸ਼ ਘਟਾਉਣ ਵਾਸਤੇ ਕਰ।
ਠੀਕ ਹੈ, ਚਲਿਏ ਬਈ ਆਪਾਂ ਗਾਵਾਂ ਵਹਿੜਾਂ ਬਾਰੇ ਗੱਲ ਕਰ ਲਈਏ।
ਠੀਕ।
ਸੋ ਦੋਸਤੋ, ਇੱਕ ਵਾਰ ਤੁਸੀਂ ਇਹਨਾਂ ਵੱਛੀਆਂ ਨੂੰ ਦੇਖ ਲਓ ਜਿਹੜੀਆਂ ਬਾਈ ਹੋਰਾਂ ਕੋਲ ਵਿਕਰੀ ਵਾਲੀਆਂ, ਫਿਰ ਆਪਾਂ ਇਹਨਾਂ ਦੀ ਜਾਣਕਾਰੀ ਲਵਾਂ। ਅੱਛਾ ਬਾਈ, ਜਿਹੜੀਆਂ ਵੱਛੀਆਂ ਆਪਾਂ ਹੁਣ ਜਿਵੇਂ ਵਿਕਰੀ ਵਾਲੇ ਨਾਗ ਹੈ, ਇਹ ਸਾਰੇ ਫਿਰ ਇੱਧਰਲੇ ਪਾਸੇ ਰੱਖ ਲੈਂਦੇ ਹੋ, ਇਹਨਾਂ ਨੂੰ ਫਾਰਮ ਵਾਲੇ ਪਾਸੇ ਨਹੀਂ ਛੱਡਦੇ ਤੁਸੀਂ?
ਹਾਂਜੀ ਹਾਂਜੀ। ਇਹ ਜਿਹੜੇ ਆਪਣੇ ਉਧਰੋਂ ਫਾਰਮ ਵਿੱਚੋਂ ਇੱਧਰ ਲੈ ਕੇ ਆ ਜੀਦੇ ਜੀ, ਜਿਹੜੇ ਆਪਾਂ ਸੇਲ ਕਰਨੇ ਹੁੰਦੇ ਜੀ, ਕਿਉਂਕਿ ਉਧਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਬਿਮਾਰੀ ਬਮੂਰੀ ਹੋਣ ਕਰਕੇ ਉਧਰ ਲੈ ਕੇ ਨਹੀਂ ਜਾਂਦੇ ਅਸੀਂ ਜਿੰਨਾਂ।
ਹੂੰ, ਠੀਕ ਹੈ। ਅੱਛਾ, ਵੀ ਜਿਹੜਾ ਖਰੀਦਣ ਵਾਲਾ ਕੋਈ ਆਵੇ ਤਾਂ ਉਹ ਫਾਰਮ ਤੋਂ ਬਾਹਰ-ਬਾਹਰ ਹੀ ਮੁੜ ਜੇ, ਤਾਂ ਉਹਦੇ ਕਰਕੇ ਫਿਰ ਉਹ ਜਿਹੜਾ ਕੋਈ ਨਾਗ ਉਧਰੋਂ ਵੀ ਵੇਚਣਾ ਹੁੰਦਾ ਉਹ ਵੀ ਇੱਥੇ ਲਿਆ ਕੇ ਛੱਡ ਲੈਂਦੇ।
ਹਾਂਜੀ ਹਾਂ ਹਾਂਜੀ, ਉਹ ਵੀ ਇੱਧਰ ਲੈ ਆਈਦੇ।
ਅੱਛਾ, ਜਿਹੜੀਆਂ ਵੱਛੀਆਂ ਆਪਾਂ ਅੱਜ ਦਿਖਾ ਰਹੇ ਹਾਂ, ਮੇਰੇ ਖਿਆਲ 'ਚ ਇਹ ਆਪਣੇ ਕੋਲ ਨਾਗ ਹੈਗੇ ਛੇ ਟੋਟਲ ਹਨਾ, ਦੋ ਗੱਭਣ ਇਹਨਾਂ ਦੇ ਵਿੱਚੋਂ।
ਹਾਂਜੀ ਹਾਂਜੀ। ਇਹਨਾਂ 'ਚ ਦੋ ਗੱਭਣ ਨੇ ਜੀ।
ਪਹਿਲੇ ਨੰਬਰ ਤੇ ਗੱਭਣ ਖੜੀ ਹੈ ਬਾਈ ਤੇਰੇ ਹੱਥ ਹੀ, ਕੀ ਡਿਟੇਲ ਹੈ ਇਹਦੀ?
ਹਾਂਜੀ। ਇਹ ਏ ਬੀ ਐਸ ਹਲਕ ਦੀ ਹੈ ਜੀ।
ਏ ਬੀ ਐਸ ਹਲਕ ਦੀ ਆਪ ਹੈ, ਗੱਭਣ ਕਿਹੜੇ ਸੀਮਨ ਤੋਂ ਹੈ,
ਹਾਂਜੀ ਹਾਂਜੀ। ਇਹ ਏ ਬੀ ਐਸ ਬਰੂਟ ਨਾਲ ਸੈਕਸਡ ਸੀਮਨ ਨਾਲ ਗੱਭਣ ਹੈ ਜੀ।
ਕਿੰਨੇ ਚਿਰ ਦੀ ਗੱਭਣ ਹੋਊਗੀ ਹੁਣ?
ਇਹ ਛੇ ਮਹੀਨਿਆਂ ਦੀ ਹੈ ਜੀ।
ਛੇਆਂ ਦੀ ਚੈੱਕ ਪਾਸ ਹੋ ਗਈ, ਠੀਕ ਹੈ।
ਹਾਂਜੀ ਹਾਂਜੀ, ਚੈੱਕ ਪਾਸੇ।
ਦੰਦੋਂ ਕਿਵੇਂ ਆ ਬਈ ਇਹ ਵਿੱਚ?
ਇਹ ਦੰਦੋ ਆ ਵੀ ਦੋ ਦੰਦ ਚੱਕ ਦੀ ਪਈ ਜੀ।
ਦੋ ਦੰਦ ਚੱਕਦੀ ਹੈ, ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ ਬਈ ਇਹਨਾਂ ਦੇ? ਰੇਟ
ਇਹ ਰੇਟ ਬਾਈ ਇਹਨਾਂ ਦੇ ਫੋਨ ਤੇ ਕਰਾਂਗੇ ਜੀ।
ਫੋਨ ਦੇ ਉੱਤੇ ਕਰਾਂਗੇ, ਠੀਕ ਹੈ।
ਹਾਂਜੀ
ਸੋ ਦੋਸਤੋ ਦੇਖ ਲਓ ਤੁਸੀਂ, ਏ ਬੀ ਐਸ ਹਲਕ ਬੁੱਲ ਦੀ ਆਪ ਹੈ ਤੇ ਏ ਬੀ ਐਸ ਬਰੂਟ ਦਾ ਸੈਕਸਡ ਸੀਮਨ ਲੱਗਾ ਹੈ, ਵਜਨ ਫੁੱਲ ਆ ਵੈੜ ਦਾ, ਦੋ ਦੰਦ ਚੱਕਦੀ ਹੈ। ਬਈ ਇਧਰ ਨੂੰ ਹੱਕ ਦਿਓ ਇਹਨੂੰ, ਫੜ ਕੇ ਰੱਸਾ ਖਿੱਚ ਦਿਓ। ਸੋ ਇਹ ਵੱਛੀ ਰੇਟ ਫੋਨ ਤੇ ਆ ਦੋਸਤੋ, ਪਹਿਲੀ ਵੀਡੀਓ ਬਣਾ ਰਹੇ ਆ ਤੇ ਨਾਲ ਇਹ ਵੀ ਗੱਲ ਐਡ ਕਰਦੇ ਆ, ਜਾਣ ਦੋ ਬਾਹਰ ਨੂੰ। ਬਾਈ ਹੋਰੀ ਇਹਨਾਂ ਕੋਲ ਵੱਛੀਆਂ ਆ ਵੀ ਜਾਇਆ ਕਰਨਗੀਆਂ ਮੇਰੇ ਖਿਆਲ ਚ, ਬਾਈ ਲਿਆਇਆ ਕਰਾਂਗੇ ਵਿਕਰੀ ਵਾਲੀਆਂ ਵੱਛੀਆਂ ਆਪਾਂ, ਠੀਕ ਹੈ।
ਹਾਂਜੀ ਹਾਂਜੀ, ਲੈ ਕੇ ਆਇਆ ਕਰਾਂਗੇ ਜੀ।
ਸੋ ਤੁਸੀਂ ਇਸ ਏਰੀਏ ਦੇ ਖਾਸ ਕਰਕੇ ਜੇ ਕੋਈ ਵੀਰ ਚੰਗੀਆਂ ਵੱਛੀਆਂ ਖਰੀਦਣੀਆਂ ਚਾਹੁੰਦੇ ਹੋ ਤਾਂ ਕੰਟੈਕਟ ਕਰ ਸਕਦੇ ਹੋ, ਕਿਉਂਕਿ ਬਾਈ ਕਹਿੰਦਾ ਵੀ ਅਸੀਂ ਵਹਿੜਾਂ ਲਿਆਇਆ ਕਰਾਂਗੇ ਵਿਕਰੀ ਵਾਸਤੇ, ਇੱਥੇ ਆਇਆ ਕਰਨਗੀਆਂ ਵੱਛੀਆਂ। ਦੋ ਦੰਦ ਵੱਛੀ ਹੈ, ਦੰਦ ਇਹਨਾਂ ਦੋਵਾਂ ਦੇ ਜਿਹੜੀਆਂ ਜਿਵੇਂ ਇਹ ਵਹਿੜ ਹੈ ਜਾਂ ਇਹਦੇ ਨਾਲ ਗੱਭਣ ਵਹਿੜ ਹੈ, ਇਹਨਾਂ ਦੇ ਦੰਦ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਦੇਖ ਲਏ ਆ। ਜਿਹੜਾ ਵੀ ਆਊਗਾ ਉਹ ਚੈੱਕ ਕਰ ਸਕਦਾ, ਤੁਹਾਨੂੰ ਇੱਕ ਦੋਂਦੀ ਮਿਲੂਗੀ, ਦੂਜੀ ਨੇ ਕੋਈ ਵੀ ਦੰਦ ਹਜੇ ਤੱਕ ਸਿੱਟਿਆ ਨਹੀਂ, ਮਤਲਬ ਉਹ ਖੀਰੀ ਹੈ। ਫਿਰ ਵੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਸੋ ਫੇਰ ਵੇਖ ਲਓ ਦੋਸਤੋ, ਛੇ ਮਹੀਨਿਆਂ ਦੀ ਗੱਭਣ ਪੂਰੀ ਰੁੱਤ ਚ ਸੂੰਦੀ ਹੈ। ਚੰਗੇ ਮਤਲਬ ਕੀਮਤ ਦੇ ਵਿੱਚ ਜੇ ਕੋਈ ਵੀਰ ਵੇਚਣਾ ਵੀ ਚਾਹੂਗਾ ਤਾਂ ਵਿਕੂਗੀ, ਕਿਉਂਕਿ ਰੁੱਤ ਜਿਹੜੀ ਉਹ ਗਾਵਾਂ ਦੀ ਸਿਆਲਾਂ ਦੇ ਵਿੱਚ ਕੀ ਬੜੀ ਚੰਗੀ ਆਉਣ ਦੀ ਸੰਭਾਵਨਾ ਹੈ। ਬਾਹਰ ਦਾ ਗਾਹਕ ਜਿਹੜਾ ਹੁਣੇ ਆਉਣ ਲੱਗ ਗਿਆ, ਉਹਦੇ ਕਰਕੇ ਕੀਮਤ ਜਿਹੜੀ ਉਹ ਚੰਗੀ ਬਣੀ ਰਹਿਣੀ ਹੈ। ਢਾਂਚਾ ਵੈੜ ਦਾ ਦੇਖਣ ਵਾਲਾ ਦੋਸਤੋ, ਬੜੀ ਨਰੋਈ ਸੋਹਣੀ ਸੰਭੀ ਹੋਈ ਵੈੜ। ਸੋ ਇਹ ਇਹਦੀ ਸੀਮਨ ਡਿਟੇਲ ਤੁਹਾਨੂੰ ਦੱਸਦੀ ਹੈ। ਇੱਕ ਵੱਛੀ ਹੋਰ ਆ ਬਾਈ ਕੋਲ ਗੱਭਣ, ਉਹਦੀ ਵੀ ਜਾਣਕਾਰੀ ਲੈ ਲੈਂਦੇ ਆ।
ਬਈ ਇਹਨਾਂ ਚੋਂ ਇਹ ਇਹ ਖੀਰੀ ਹੈ ਵੱਛੀ ਹੈ ਨਾ?
ਹਾਂਜੀ, ਇਹ ਮਿਲਕ ਟੀ ਚੱਕ ਰਹੀ ਹੈ ਜੀ।
ਠੀਕ ਹੈ। ਅੱਛਾ ਬਈ, ਇਹਦੀ ਕੀ ਡਿਟੇਲ ਆ, ਕਿੰਨੇ ਚਿਰ ਦੀ ਗੱਭਣ ਹੈ?
ਇਹ ਆਪਣੇ ਪੰਜ ਮਹੀਨਿਆਂ ਦੀ ਗੱਭਣ ਹੈ।
ਠੀਕ ਹੈ, ਇਹਦਾ ਸੀਮਨ ਦੀ ਡਿਟੇਲ ਕੀ ਹੈ ਬਾਈ?
ਇਹ ਵੀ ਸੈਕਸਡ ਸੀਮਨ ਏ ਬੀ ਐਸ ਬਰੂਡ ਦਾ ਹੀ ਹੈ ਜੀ।
ਬਰੂਟ ਦਾ ਹੀ ਇਹਦੇ ਲੱਗਾ।
ਹਾਂ
ਤੇ ਮੇਰੇ ਖਿਆਲ ਚ ਫਾਦਰ ਵੀ ਇਹਨਾਂ ਦਾ ਹਲਕੀ ਇਹਦਾ ਸੇਮ ਹੀ ਹੈ।
ਹਾਂਜੀ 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 ਹਾਂਜੀ।
ਠੀਕ ਹੈ। ਸੋ ਦੋਸਤੋ, ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਜਿਹਨੇ ਲਿਜਾਣੀ ਉਹ ਚੈੱਕ ਪਾਸ ਕਰਾ ਸਕਦਾ ਹੈ। ਰੇਟ ਇਹਨਾਂ ਦੇ ਫੋਨ ਦੇ ਉੱਤੇ ਹੀ ਹੈ। ਪਹਿਲੀ ਵੀਡੀਓ ਬਾਈ ਹੋਰਾਂ ਕੋਲੋਂ ਬਣਾ ਰਹੇ ਆ। ਢਾਂਚਾ ਇਸ ਵੱਛੀ ਦਾ ਵੀ ਤੁਸੀਂ ਦੇਖ ਲਓ, ਇਹ ਦੰਦੋਂ ਖੀਰੀ ਹੈ ਹਜੇ, ਇਹਨੇ ਦੰਦ ਹਜੇ ਕੋਈ ਵੀ ਸਿੱਟਿਆ ਨਹੀਂ, ਦੰਦਾਂ 'ਚ ਵਿਰਲ ਜ਼ਰੂਰ ਪਾਉਣੀ ਸ਼ੁਰੂ ਕਰਤੀ ਹੈ, ਕਿਉਂਕਿ ਹੁਣ ਬਾਡੀ weight ਜਾਂ ਏਜ ਇਦਾਂ ਦੀ ਹੋ ਜਾਂਦੀ ਹੈ ਵੀ ਪਸ਼ੂ ਇੱਥੇ ਜੇ ਆ ਕੇ ਦੋ ਦੰਦ ਹੋ ਜਾਂਦਾ। ਸੋ ਜਿਹਨੂੰ ਪਸੰਦ ਆਵੇ ਦੋਸਤੋ, ਇਹ ਵੀ ਸੀਮਨ ਡਿਟੇਲ ਬਾਈ ਜਿਹੜੀ ਦੱਸ ਰਿਹਾ ਉਹ ਤੁਸੀਂ ਸੁਣ ਲਈ ਹੈ। ਬਾਕੀ ਕਨਫਰਮ ਢਾਂਚੇ ਵਾਲੇ ਪੱਖ ਤੋਂ ਤੁਸੀਂ ਕਰੋਗੇ। ਇਹ ਦੋ ਵੱਛੀਆਂ ਜਿਹੜੀਆਂ ਉਹ ਗੱਭਣ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਤੀਆਂ। ਕੀਮਤ ਇਹਨਾਂ ਦੀ ਜਿਹੜੀ ਉਹ ਬਾਈ ਫੋਨ ਦੇ ਉੱਤੇ ਦੱਸੂਗਾ। ਥਣ ਤੁਹਾਨੂੰ ਇੱਕ ਵਾਰ ਕੋਸ਼ਿਸ਼ ਕਰੂੰਗਾ, ਜੇ ਇਹਨਾਂ ਨੇ ਦਿਖਾ ਲੇ ਤਾਂ ਤੁਹਾਨੂੰ ਚੈੱਕ ਕਰਵਾ ਦੂੰਗਾ। ਬਾਈ ਇਹਨੂੰ ਮਾੜਾ ਜਿਹਾ ਤੋਰੋ, ਥਣ ਇਹਦੇ ਨਾਲ ਦਿਖਾ ਲੂਗੀ। ਸੋ ਦੋਸਤੋ, ਇਦਾਂ ਦੀ ਲੇਵਟੀ ਬਣਾਉਣੀ ਸ਼ੁਰੂ ਕੀਤੀ ਹੋਈ ਹੈ ਇਹਨੇ। ਸੋ ਸੀਮਨ ਡਿਟੇਲ ਇਹਦੀ ਤੁਹਾਨੂੰ ਦੇਤੀ ਹੈ। ਇਹ ਤੋਂ ਬਿਨਾਂ ਕੁਝ ਛੋਟੀਆਂ ਵੱਛੀਆਂ ਬਾਈ, ਇਸ ਵੱਛੀ ਦੀ ਕੀ ਡਿਟੇਲ ਆ, ਕਿੰਨੀ ਕੁ ਉਮਰ ਹੋਊ ਅੰਦਾਜ਼ਾ? ਜਿਹੜੀ
ਇਹ ਹੈਗੀ ਜੀ ਆਪਣੇ ਸਾਢੇ ਕੁ ਪੰਜ ਮਹੀਨਿਆਂ ਦੀ।
ਸਾਢੇ ਕੁ ਪੰਜ ਮਹੀਨੇ ਉਮਰ ਹੈ।
ਹਾਂ,
ਸੀਮਨ ਡਿਟੇਲ ਇਹਦੀ ਮਿਲ ਜੂਗੀ ਜਾਂ ਨਹੀਂ ਹੈ ਆਪਣੇ?
ਸੀਮਨ ਡਿਟੇਲ ਮਿਲ ਜਾਏਗੀ, ਨੋਟ ਕੀਤੀ ਹੋਈ ਜੀ।
ਅੱਛਾ, ਇਹਦੀ ਵੀ ਸੀਮਨ ਡਿਟੇਲ ਆਪਾਂ ਨੂੰ ਮਿਲ ਜੂਗੀ। ਠੀਕ ਹੈ, ਹੱਕ ਦੇ ਅੱਗੇ ਨੂੰ ਬਾਈ ਫੜ ਕੇ ਤੋਰ ਦੇ।
ਹਾਂਜੀ ਹਾਂਜੀ
ਸੋ ਦੋਸਤੋ, ਸਾਢੇ ਕੁ ਪੰਜ ਮਹੀਨੇ ਬਾਈ ਦੱਸਦਾ ਵੀ ਇਹਦੀ ਏਜ ਹੈ। ਦੰਦ ਸਾਢੇ ਪੰਜ ਮਹੀਨਿਆਂ ਦੀ ਤੇ ਦੇਖਣੇ ਬਣਦੇ ਨਹੀਂਗੇ, ਖੀਰੀ ਹੋਣੀ ਚਾਹੀਦੀ ਹੈ, ਕਿਉਂਕਿ ਦੋ ਸਾਲ ਤੋਂ ਢਾਈ ਸਾਲ ਤੋਂ ਬਾਅਦ ਚ ਦੰਦ ਪਸ਼ੂ ਤੋੜਦਾ। ਤੇ ਇਹ ਵੱਛੀ ਤੁਸੀਂ ਛੋਟੀ ਉਮਰ ਦੀ, ਵੈਸੇ ਚਿਹਰੇ ਦੀ ਬਣਾਵਟ ਤੋਂ ਵੀ ਦਿਸਦੀ ਹੈ, ਢਾਂਚਾ ਵੀ ਇਹਦਾ ਤੁਸੀਂ ਦੇਖ ਸਕਦੇ ਹੋ। ਸੋ ਇਹ ਵੱਛੀ ਵੀ ਨਾਲ ਵਿਕਾਊ ਹੈ। ਜਿਹੜੀ ਪਹਿਲਾਂ ਵੱਛੀ ਇੱਕ ਦਿਖਾਈ ਸੀ ਦੋਸਤੋ, ਇਹਦਾ ਤੁਸੀਂ ਹਵਾਨਾ ਦੇਖੋ, ਇਦਾਂ ਦਾ ਰੁੱਖ ਬਣਾ ਰਹੀ ਹੈ। ਆਸ ਹੈ ਵੀ ਚੌੜਾ ਖੁੱਲਾ ਫਿਕਸ ਜਾਂ ਹਵਾਨਾ ਕੱਢੂਗੀ ਇਹ, ਜਿਹੜੀ ਗੱਭਣ ਵੱਛੀ ਦਿਖਾਈ ਸੀ। ਇਹ ਤੋਂ ਅੱਗੇ ਦੋ ਵੱਛੀਆਂ ਹੋਰ ਜਿਹੜੀਆਂ ਇਸ ਸਾਈਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਬਈ ਜਿਹੜੀ ਇਹ ਇਹਨਾਂ ਚੋਂ ਖਰੀਦੇ ਹੋਏ ਨਗ ਕਿਹੜੇ ਆ, ਕੁਛ ਹੈ ਧਿਆਨ ਦੇ ਵਿੱਚ?
ਹਾਂਜੀ ਹਾਂਜੀ। ਇੱਕ ਆਪਣਾ ਆਹ ਨਾਗ ਖਰੀਦਿਆ ਹੋਇਆ ਜੀ ਤੇ ਇੱਕ ਉਹ ਖਰੀਦੀ ਹੋਈ ਜੀ।
ਇਹ ਖਰੀਦੀ ਹੈ ਬਾਹਰੋਂ ਆਪਾਂ, ਜਿਹੜੀ ਉਧਰ ਹੈਗੀ ਹੈ। ਠੀਕ ਹੈ।
ਹਾਂਜੀ ਹਾਂਜੀ।
ਇਹ ਤੋਂ ਬਿਨਾਂ ਇੱਕ ਇਹ ਵੱਛੀ ਇਹ ਵੀ ਫਿਰਦੀ ਹੈ ਬਈ ਆਪਣੇ ਕੋਲ, ਇਹਦੀ ਉਮਰ ਅੰਦਾਜ਼ਾ ਕਿੰਨੀ ਕੁ ਹੋਊਗੀ?
ਇਹ ਸਾਢੇ ਕੁ ਛੇ ਮਹੀਨਿਆਂ ਦੀ ਹੈਗੀ ਜੀ।
ਠੀਕ ਹੈ, ਸਾਢੇ ਛੇ ਮਹੀਨਿਆਂ ਦੇ ਆਸ-ਪਾਸ।
ਹਾਂਜੀ ਹਾਂ।
ਠੀਕ ਹੈ ਬਈ, ਇਹਨੂੰ ਵੀ ਤੋਰ ਦੀ ਮਾੜਾ। ਸੋ ਇਹ ਵੀ ਵੱਛੀ ਦੋਸਤੋ ਦੇਖ ਲਓ ਤੁਸੀਂ। ਇਹਨਾਂ ਦੇ ਵਿੱਚੋਂ ਦੋ ਨਗ ਬਾਈ ਕਹਿੰਦਾ ਵੀ ਪਾਸਿਓਂ ਖਰੀਦੇ ਵੇ ਵੀ ਆ, ਉਹ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰ। ਸੋ ਕੀਮਤ ਕੀਮਤ ਤਾਂ ਸਾਰਿਆਂ ਦੀ ਫੋਨ ਤੇ ਰੱਖਾਂ।
ਕੀਮਤ ਬਾਈ ਸਾਰਿਆਂ ਦੀ ਫੋਨ ਤੇ ਜੀ।
ਠੀਕ ਹੈ। ਜਿਹੜੀ ਇਹ ਵੱਛੀ ਹੈ ਬਾਈ ਜਿਹੜੀ ਖਰੀਦੀ ਹੋਈ ਹੈ, ਇਹ ਦੰਦੋਂ ਕਿਵੇਂ ਹੈ?
ਇਹ ਖਰੀਦੀ ਹੋਈ ਜੀ।
ਦੰਦੋਂ ਦੇਖ ਲਈਏ ਆਪਾਂ ਦੰਦ, ਫੜਿਓ ਫਿਰ ਮੂੰਹ ਇਹਦਾ।
ਇਹ ਦੰਦੋ। ਹਾਂਜੀ ਹਾਂਜੀ, ਦੇਖ ਲਈ।
ਸੋ ਦੋਸਤੋ, ਦੰਦ ਤੁਹਾਨੂੰ ਵੀਡੀਓ 'ਚ ਹੀ ਦਿਖਾ ਦਿੰਨੇ ਆ। ਸੋ ਦੋਸਤੋ, ਕਨਫਰਮ ਖੀਰੀ ਵੱਛੀ। ਠੀਕ ਹੈ ਬਾਈ, ਓਕੇ। ਸੋ ਖੀਰੀ ਵੱਛੀ ਇਹ ਹੈ ਦੋਸਤੋ, ਇਹ ਬਾਈ ਹੋਰਾਂ ਨੇ ਖਰੀਦੀ ਹੈ। ਬਰੀਡ ਵਾਈਜ਼ ਚੰਗੀ ਦਿਸਦੀ ਹੈ। ਬਾਕੀ ਕੀਮਤ ਇਹਦੀ ਵੀਰ ਕੀ ਰੱਖਦੇ ਹੋ ਤੁਸੀਂ ਫੋਨ ਤੇ ਕਨਫਰਮ ਕਰਕੇ ਗੱਲਬਾਤ ਕਰ ਲਿਓ ਜੀ। ਸੋ ਇਹ ਵੱਛੀ ਵੀ ਇੱਕ ਫੋਰ ਸੇਲ ਹੈ।
ਢਾਂਚਾ ਦੋਸਤੋ ਇਹਦਾ ਸੋਹਣਾ ਦਿਸਦਾ, ਥਣ ਚਾਰ ਹੀ ਹੈ। ਇੱਕ ਵੱਛੀ ਲਾਸਟ ਤੇ ਰਹਿ ਗਈ ਜਿਹੜੀ ਤੁਹਾਨੂੰ ਦਿਖਾਉਣੀ ਹੈ। ਬਈ ਇਹ ਵੀ ਖਰੀਦੀ ਹੋਈ ਚਿੱਟੀ ਵੱਛੀ?
ਹਾਂਜੀ ਹਾਂਜੀ, ਇਹ ਵੀ ਖਰੀਦੀ ਹੈ।
ਠੀਕ ਹੈ, ਦੰਦੋਂ ਕਨਫਰਮ ਹੈ ਜਾਂ ਖੀਰੀ ਹੈ ਇਹ ਵੀ?
ਹਾਂਜੀ, ਦੰਦੋਂ ਕਨਫਰਮ ਹੀ। ਹਾਂਜੀ ਹਾਂਜੀ, ਖੀਰੀ।
ਇਹਨੂੰ ਵੀ ਤੋਰ ਦਿਓ ਬਾਹਰ ਨੂੰ। ਬਹੁਤ ਸੋਹਣਾ ਢਾਂਚਾ ਦੋਸਤੋ ਵੱਛੀ ਦਾ, ਤੇ ਦੰਦੋਂ ਇਹ ਖੀਰੀ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ। ਸੋ ਇਹ ਵੀ ਵੱਛੀ ਫੋਰ ਸੇਲ ਹੈ। ਸੋਹਣੀ ਬਣਾਵਟ ਆ ਦੋਸਤੋ ਇਸ ਵੱਛੀ ਦੀ ਵੀ। ਸੋ ਤੁਸੀਂ ਇੱਥੋਂ ਦਾ ਸਟਰਕਚਰ ਦੇਖ ਸਕਦੇ ਹੋ, ਖੜਨੀ ਖੁੜਨੀ ਦੇਖ ਲਓ। ਸੋ ਇਹ ਅੱਜ ਦੀ ਵੀਡੀਓ ਦੇ ਕੁਛ ਨਗ ਵਿਕਾਊ ਸੀਗੇ, ਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਇੱਥੇ ਵਿਕਰੀ ਵਾਲੀਆਂ ਵੱਛੀਆਂ ਆਇਆ ਕਰਨਗੀਆਂ। ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਵਿਜ਼ਿਟ ਕਰ ਲਿਓ। ਜੇ ਫਾਰਮ ਦੇ ਵਿੱਚੋਂ ਜੇ ਕੋਈ ਨਗ ਵੇਚਣਾ ਹੋਊਗਾ ਤਾਂ ਉਹ ਵੀ ਦੂਜੀਆਂ ਵਹਿੜਾਂ ਦੇ ਨਾਲ ਵੀਡੀਓ ਬਣਾ ਕੇ ਵੇਚਣਾ। ਇੱਥੇ ਆ ਕੇ ਤੁਸੀਂ ਹੋਰ ਵੀ ਵੱਛੀਆਂ ਜਿਹੜੀਆਂ ਬਾਈ ਕੋਲੋਂ ਆਉਂਦੀਆਂ ਰਹਿਣਗੀਆਂ ਉਹ ਦੇਖ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਸੰਪਰਕ ਇੱਥੇ ਕਰ ਸਕਦੇ ਹੋ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਨੂੰ ਦੇਖਣ ਲਈ।